ਤਿੰਗਾਂ ਵੀ ਜਥੇਬੰਦਕ ਟਾਂਚਾ 15 ਵਾੜਾ ਮੀਟਿੰਗ ਦੇ ਨਾਲ ਹੀ ਮਜਬੂਤ ਹੋ ਇਥੇ ਆਉਣ ਵਾਲੇ ਸਮੇਂ ਦੇ ਔਰ ਮੌਜੂਦਾ ਹਾਲਾਤਾਂ ਦੇ ਉੱਤੇ ਸਾਰੇ ਆਗੂਆਂ ਨੇ ਪੂਰੀ ਇਹ ਚਰਚਾ ਦੇ ਨਾਲ ਗੱਲਬਾਤ ਜਿਹੜੀ ਉਹ ਕੀਤੀ ਆ ਵਿਸ਼ੇਸ਼ ਚਰਚਾ ਜਿਹੜੀ ਉਹ ਪੰਜਾਬ ਸਰਕਾਰ ਦੀ ਚੱਲ ਰਹੀ ਆ ਵੀ ਪੰਜਾਬ ਸਰਕਾਰ ਕੇਂਦਰ ਨਾਲ ਜਿਹੜੀ ਲੜਾਈ ਪੰਜਾਬ ਸਰਕਾਰ ਨੂੰ ਵਿੜਨੀ ਚਾਹੀਦੀ ਸੀ ਵੀ ਸਾਡੇ ਬਿਆਸ ਮੈਨੇਜਰ ਬੋਰਡ ਦੇ ਵਿੱਚੋਂ ਹੱਥ ਖੋ ਲਿਆ ਪ੍ਰਦੂਸ਼ਣ ਕੰਟਰੋਲ ਬੋਰਡ ਤੁਸੀਂ ਆਪਣੇ ਥੱਲੇ ਲੈ ਗਏ ਜੇ ਭਾਰਤ ਮਾਲਾ ਪ੍ਰੋਜੈਕਟ ਤਹਿਤ ਪੰਜਾਬ ਦੀ ਜਰਖੇ ਜਮੀਨ ਖੋਹ ਰਹੇ ਜੇ ਉਹ ਲੜਾਈ ਨੂੰ ਉਹਨਾਂ ਕੇਂਦਰ ਦੀਆਂ ਤਹਿਤਾਂ ਤੇ ਅਮਿਤ ਸ਼ਾਹ ਤੇ ਮੋਦੀ ਦੀਆਂ ਤਹਿਤਾਂ ਤੇ ਸਾਡੇ ਚੁੱਲਿਆਂ ਵੱਲ ਭਗਵੰਤ ਮਾਨ ਲੈ ਕੇ ਆ ਗਿਆ ਤੇ ਆਪਣੇ ਆਪ ਨੂੰ ਬੜਾ 30 ਮਾਰਖਾਂ ਸਮਝ ਰਿਹਾ ਅਸੀਂ ਕਹਿੰਨੇ ਆ ਭਗਵੰਤ ਮਾਨ ਜੀ ਤੁਸੀਂ ਪੈਰ ਥਲੇ ਬਟੇਰਾ ਆਇਆ ਸਮਝ ਕੇ ਯਾਰ ਮੀਟ ਨਾਲ ਰੋਟੀ ਖਾਂਦੇ ਹੁੰਦੇ ਆ ਇਹ ਪਰੰਪਾਲ ਕੇ ਬਹਿ ਗਏ ਜੇ ਇਹ ਪੰਜਾਬ ਦੇ ਲੋਕ ਆ ਇਹ ਜ਼ਮੀਨਾਂ ਸਾਨੂੰ ਕਹਿੰਨੇ ਥਾਲੀ ਪਰੋਸ ਕੇ ਨਹੀਂ ਦਿਤੀਆਂ ਤੁਸੀਂ ਜ਼ਮੀਨਾਂ ੱੱਕੇ ਦੇ ਨਾਲ ਖੋਈਆਂ ਲੋਕਾਂ ਨੇ ਫੇਰ ਕਬਜ਼ੇ ਕੀਤੇ ਫਿਰ ਖੋਗੇ ਫਿਰ ਕਬਜ਼ੇ ਕਰਾਂਗੇ ਜ਼ਮੀਨਾਂ ਲੋਕਾਂ ਦੀਆਂ ਵਾ ਜਿੰਨੀ ਦੇਰ ਤੱਕ ਲੋਕਾਂ ਦੀ ਸਹਿਮਤੀ ਨਹੀਂ ਹੁੰਦੀ ਤੇਰੀ ਪਜੰਦਾ ਜ਼ਮੀਨ ਕਿਵੇਂ ਖੋਲੋਗੇ ਅਗਲੀ ਗੱਲ ਤੂੰ ਕੀਤੀ ਆ ਵੀ ਜਥੇਬੰਦੀਆਂ ਚੋਰ ਆ ਜੀ ਇਹ ਫੰਡ ਇਕੱਠਾ ਕਰਦੀਆਂ ਵਾ ਜਿਹੜੇ ਤੁਹਾਨੂੰ ਫੰਡ ਆ ਇਹ ਆਪ ਲਾਓ ਕਿਤੇ ਆਵਦੇ ਦੱਸੋ ਫੰਡ ਤੁਹਾਨੂੰ 18 ਅਗਸਤ 2022 ਦੀ ਮੀਟਿੰਗ ਵਿੱਚ ਦੱਸ ਕੇ ਆਇਆ ਭਗਵੰਤ ਮਾਨ ਵੀ ਤੇਰੇ ਤੋਂ ਹੋਰ ਕੱਖ ਨਹੀਂ ਹੋਣਾ ਇੱਕ ਕੰਮ ਤੇਰੇ ਕਰਨ ਵਾਲਾ ਅਜੇ ਕਰਜਵੇਂ ਤੀ ਤੇ ਤੁਸੀਂ ਕਿ ਉਹ ਕਿਹੜਾ ਇਹ ਆ ਜੇ ਕਿਤੇ ਪੰਜਾਬ ਨੂੰ ਬਿਜਲੀ ਤਲ ਦੇ ਉੱਤੇ ਆਤਮ ਨਿਰਭਰ ਕਰ ਜਾਵੇਂ ਦੁਨੀਆਂ ਜਸ ਗਾਉਗੀ ਤੇ ਕਹਿੰਦੇ ਉਹ ਕਿਵੇਂ ਅਸੀਂ ਤੈਨੂੰ ਇਹ ਵੀ ਕਿਹਾ ਸੀ ਵੀ ਇੱਥੇ ਸੂਰਜੀ ਪ੍ਰੋਜੈਕਟ ਲੱਗਦੇ ਆ ਤਕਰੀਬਨ 10.5 ਮਹੀਨੇ ਸੂਰ ਹੀ ਚਮਕਾ ਮਾਰਦਾ ਵਾ ਸੂਰਜੀ ਪ੍ਰੋਜੈਕਟ ਲਾ ਕੇ ਇੰਡਸਟਰੀ ਨੂੰ ਬਿਜਲੀ ਫ੍ਰੀ ਦੇ ਸਕਦਾ ਤੇ ਤੇਰਾ ਅਗਲਾ ਸਵਾਲ ਸੀ ਪੈਸੇ ਕਿੱਥੇ ਆਉਣਗੇ ਤੈਨੂੰ ਇਹ ਵੀ ਗੱਲ ਕਹੀ ਪਿਆਸ ਇhtiyar ਬਾਜ਼ੀਆਂ ਦੇ ਉੱਤੇ ਪੈਸੇ ਖਰਚਨੇ ਬੰਦ ਕਰ ਦੇ ਤੈਨੂੰ ਇਹ ਵੀ ਗੱਲ ਕਹੀ ਆਪਣੇ ਆਕਾ ਨੂੰ ਪੰਜਾਬ ਦੇ ਜਹਾਜ ਦੇ ਟੂਟੇ ਦੇਣੇ ਬੰਦ ਕਰ ਦੇ ਇੰਨੇ ਰੁਪਏ ਇਕੱਠੇ ਹੋ ਜਾਣਗੇ ਜਿਹੜੇ ਤੇਰ ਤੋਂ ਇਸ ਪ੍ਰੋਜੈਕਟ ਲਈ ਮੁੱਕਣਗੇ ਨਹੀਂ ਤੇਰੀ ਸਰਕਾਰ ਨਹੀਂ ਹੋਣੀ ਹੋਣੀਗਾ ਪਰ ਆਹ ਤੇਰੇ ਵਾਸਤੇ ਕਰਨ ਵਾਲਾ ਕੰਮ ਸੀ ਜਿਹੜਾ ਤੂੰ ਨਹੀਂ ਕੀਤਾ ਅੱਜ ਵੀ ਤੈਨੂੰ ਕਹਿੰਨੇ ਆ ਤੇਰਾ ਯੁੱਧ ਨਸ਼ਿਆਂ ਵਿਰੁੱਧ ਠੋਸਵਾ 31 ਮਈ ਲੰਘੀ ਕੱਲਾਜ ਪਹਿਲੀ ਜੂਨ ਹੋ ਗਈ ਆ 10 ਵੀ ਨਸ਼ੇ ਖਤਮ ਹੋ ਗਏ ਕੋਈ ਚੌਧਰੀ ਫੜਿਆ ਗਿਆ ਪੈਕਿਸਟਾਨ ਤੇ ਆਪਾਂ ਵੀ ਰਾਤ ਨੂੰ 5 ਵਜੇ ਤੋਂ ਲਾਉਣਾ ਸ਼ੁਰੂ ਕਰਦਨੇ ਆ ਕੀ ਉਹ ਸ਼ਰਾਬ ਨਸ਼ਾ ਨਹੀਂ ਗਈ ਤੇਰੀ ਸਿੱਖਿਆ ਕ੍ਰਾਂਤੀ ਖਤਮ ਹੋ ਗਈ ਮੈਂ ਅੱਜ ਆਪਣੇ ਪਿੰਡ ਦੇ ਹਸਪਤਾਲ ਦੇ ਕੋਈ ਇਲਾਕੇ ਆਇਆ ਵਾਂ ਉਹਦੇ ਅੱਗੇ ਤੇਰੀ ਫੋਟੋ ਲੱਗੀ ਜਿੱਥੇ ਲਿਖਿਆ ਮਹੱਲਾ ਕਨੀਨਕ ਜਿਹੜਾ ਕਿ ਸਰਕਾਰੀ ਹਸਪਤਾਲ ਦਾ ਬੋਰਡ ਸੀ ਉਹਦਾ ਅਰ ਅੱਜ ਤੋਂ ਨਹੀਂ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਹੀ ਤੇ 100 ਪਿੰਡ ਤੋਂ ਵੱਧ ਇੱਥੇ ਇਲਾਜ ਕਰਨ ਆਉਂਦੇ ਸੀ ਸਰਜੀਕਲ ਡਾਕਟਰ ਇੱਥੇ ਹੁੰਦਾ ਸੀ ਡਾਕਟਰਾਂ ਦੀ ਟੀਮ ਰਹਿੰਦੀ ਸੀ ਅੱਜ 2 ਵਜੇ ਤੋਂ ਬਾਅਦ ਉੱਥੇ ਨਾ ਬੰਦਾ ਲੱਭਦਾ ਨਾ ਪਰਿੰਦਾ ਲੱਭਦਾ ਵਾ ਸੋ ਇਹ ਤੇਰੀਆਂ ਕਰਨੀਆਂ ਤੈਨੂੰ ਭਰਨੀਆਂ ਪਾਣੀਆਂ ਵਾ ਠੀਕ ਆ ਪੰਜਾਬ ਦੇ ਜਾਂਬਾਜ ਲੋਕਾਂ ਨੂੰ ਤੇਰੇ ਨਾਲ ਜਿਹੜੀਆਂ ਕੀਤੇ ਹੋਏ ਤੇਰੇ ਵਾਦੇ ਸੀ ਉਹਨਾਂ ਤੇ ਕਰਕੇ ਵੋਟਾਂ ਪਾ ਕੇ ਅੱਜ ਉਹ ਖਮਿਆਜਾ ਭੁਗਤਣਾ ਪੈ ਰਿਹਾ ਵਾ ਪਰ ਪੰਜਾਬ ਗੁਰਾਂ ਦੇ ਨਾਂ ਤੇ ਜਿੰਦਾ ਵਾ ਇਹ ਕਿਰਤੀ ਕਾਮੇ ਜਾਂ ਧਾਰਮਿਕ ਜਾਂ ਸਮਾਜਿਕ ਜਾਂ ਜਨਤਕ ਜਿਥੇ ਬੰਦੀਆਂ ਵਾ ਇਹ ਗੋਡਾ ਲਾ ਕੇ ਫੇਰ ਉੱਠਣਗੇ ਹਰ ਹਾਲ ਦੇ ਵਿੱਚ ਪੰਜਾਬ ਨੂੰ ਬਚਾਉਣਗੇ ਦੇਸ਼ ਨੂੰ ਬਚਾਉਣਗੇ ਆਪਣੀ ਕਿਰਤ ਦੀ ਕਦੇ ਵੀ ਲੁੱਟ ਨਹੀਂ ਹੋਣ ਦੇਣਗੇ ਜ਼ਮੀਨਾਂ ਜਿਹੜੀਆਂ ਹਰ ਹਾਲਤ ਵਿੱਚ ਬਚਣਗੀਆਂ ਆਪਣੇ ਆਪ ਦਾ ਜਿਸ ਹੁਦਾਰ ਕਰਦੇ ਅਜੇ ਵੀ ਕਰ ਲੋ ਹਾਂ ਤੁਹਾਡੀ ਜਿਹੜੀ ਮੀਟਿੰਗ ਕਰਨ ਦਾ ਚੈਲੰਜ ਆ ਉਹ ਅਸੀਂ ਐਕਸੈਪਟ ਕਰਦੇ ਆ ਅਸੀਂ ਆਪਣੀਆਂ ਰਾਤਰੀ ਜਥੇਬੰਦੀਆਂ ਨੂੰ ਵੀ ਕਵਾਂਗੇ ਨਾਲ ਲੈ ਕੇ ਆਵਾਂਗੇ ਜਨ ਤੱਕ ਤੌਰ ਦੇ ਉਤੇ ਸਰਕਾਰੀ মিডিਆ ਸੱਦ ਕੇ سوشل মিডিਆ ਸੱਦ ਕੇ ਨੈਸ਼ਨਲ মিডিਆ ਸੱਦ ਕੇ ਇੰਟਰਨੈਟ ਮੀਰੀਆ ਸਦਕੇ ਸਵਾਲ ਜਵਾਬ ਕਰ ਤੇਰੀ ਕੱਲੀ ਕੱਲੀ ਗੱਲ ਦੇ ਜਵਾਬ ਦੇਵਾਂਗੇ ਐਵੇਂ ਨਹੀਂ ਲੋਕਾਂ ਦੇ ਜਿੱਤੇ ਫਿਰਦੇ ਇਹਨੂੰ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਲੁੱਟਦਾ ਸੰਦ ਨਾ ਬਣਾ ਇਹ ਲੁੱਟਦੇ ਸੰਦ ਨਹੀਂ ਇਹ ਉਹ ਲੋਕ ਆ ਜਿਨ੍ਹਾਂ ਨੇ ਕੁਰਬਾਨੀਆਂ ਦੇ ਤਲ ਦੇ ਉੱਤੇ ਇਹ ਦੇਸ਼ ਇਹ ਸਟੇਟ ਇਹ ਸਾਰਾ ਕੁਝ ਖੜਾ ਕੀਤਾ ਵਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ